ਲੱਖ ਜੋਰ ਤਿਸ ਘੜੀ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ, ਵਡਭਾਗੇ ਹਾਂ ਗੁਰੂ ਚਰਨਾਂ 'ਚ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਦਾ ਕੁਝ ਸਮਾਂ ਸਫਲਾ ਕਰਨ ਦਾ ਸਮਾਂ ਪ੍ਰਾਪਤ ਹੋਇਆ। ਸਤਿਗੁਰੂ ਪਾਤਸ਼ਾਹ ਜੀਆਂ ਦੇ ਗੁਰੂ ਗਰੀਬ ਨਵਾਜ ਬਖਸ਼ਿਸ਼ਾਂ ਦੇ ਦਾਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਦਰਬਾਰ ਅੰਦਰ ਸ਼ਾਮ ਦੇ ਦੀਵਾਨ ਦੀ ਆਰੰਭਤਾ, ਰਹਿਰਾਸ ਸਾਹਿਬ ਅੰਮ੍ਰਿਤਮਈ ਬਾਣੀ ਦੇ ਕੀਰਤਨ ਗਿਆਨੀ ਗੋਗੀ ਸਿੰਘ ਜੀ ਤੇ ਗਿਆਨੀ ਰਣਦੀਪ ਸਿੰਘ ਜੀ ਉਹਨਾਂ ਪਾਸੋਂ ਬੜੇ ਪਿਆਰ ਨਾਲ ਸਰਵਣ ਕੀਤੇ ਨੇ। ਸੋ ਆਓ ਹੁਣ ਕੁਝ ਸਮਾਂ ਆਪਾਂ ਦਸ਼ਮੇਸ਼ ਪਿਤਾ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਤਿਗੁਰੂ ਪਾਤਸ਼ਾਹ ਜੀ ਦੀ ਅਮਰ ਜੀਵਨ ਦੀ ਗਾਥਾ, ਜੋ ਨਿਤ ਨਿਤਾ ਪ੍ਰਤੀ ਆਪ ਪਾਵਨ ਇਤਿਹਾਸ ਸਰਵਣ ਕਰਦੇ ਹੋ, ਪਿਆਰ ਨਾਲ ਜੁੜਦੇ ਹੋਏ ਇਕਾਗਰਤਾ ਬਣਾ ਕੇ ਸਰਵਣ ਕਰੀਏ, ਮਨ ਬਿਰਤੀਆਂ ਜੋੜੀਏ। ਸਤਿਗੁਰੂ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਪਣੀਆਂ ਰਹਿਮਤਾਂ ਵਰਤਾਈਆਂ, ਖਾਲਸਾ ਪੰਥ ਦੀ ਸਾਜਨਾ ਕੀਤੀ, ਆਪ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਗੋਬਿੰਦ ਦਾਸ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਨਾਮ ਰਖਾਇਆ। ਸਿੰਘ ਤੇ ਕੌਰ ਨਾਮ ਮਹਾਰਾਜ ਨੇ ਆਪਣੇ ਖਾਲਸੇ ਨੂੰ ਬਖਸ਼ਿਸ਼ ਕੀਤੇ, ਮਰਯਾਦਾਵਾਂ ਦ੍ਰਿੜ ਕਰਾਈਆਂ, ਰਹਿਣੀ ਰਹਿ ਸੋਈ ਸਿੱਖ ਮੇਰਾ ਉਪਦੇਸ਼ ਦਿੱਤਾ। ਬੱਜਰ ਕੁਰਹਿਤਾਂ ਤੋਂ ਕਿਵੇਂ ਬਚਣਾ ਹੈ, ਇਹ ਵੀ ਉਪਦੇਸ਼ ਦ੍ਰਿੜ ਕਰਾਇਆ ਸਤਿਗੁਰਾਂ ਨੇ। ਸੋ ਆਓ ਇਸ ਤਰ੍ਹਾਂ ਮਹਾਰਾਜ ਬਖਸ਼ਿਸ਼ਾਂ ਕਰ ਰਹੇ ਨੇ। ਅਨੰਦਪੁਰ ਸਾਹਿਬ ਦਰਬਾਰ ਸਜਿਆ ਹੋਇਆ ਹੈ, ਬੇਅੰਤ ਗੁਰਸਿੱਖ ਮਹਾਰਾਜ ਦੀ ਹਜ਼ੂਰੀ 'ਚ ਬੈਠ ਕੇ ਆਨੰਦ ਮਾਣ ਰਹੇ ਨੇ, ਜਿਵੇਂ ਆਪ ਬੈਠੇ ਹੋ। ਕੀ ਬਚਨ ਮਹਾਰਾਜ ਦੇ ਅੱਗੇ ਚੱਲਦੇ ਹਨ, ਕੀ ਇਤਿਹਾਸ ਆਰੰਭ ਹੁੰਦਾ ਹੈ। ਆਓ ਗੁਰੂ ਚਰਨਾਂ 'ਚ ਇਕਾਗਰਤਾ ਕਰਦੇ ਹੋਏ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਜੀ।
ਵਾਹਿਗੁਰੂ ਜੀ। ਇਕ ਸਿੱਖ ਹਾਥ ਜੋਰ ਤਿਸ ਘਰੀ।
ਕਲਗੀਧਰ ਮਹਾਰਾਜ ਦੇ ਸਜੇ ਦਰਬਾਰ 'ਚ ਜਿਵੇਂ ਸਤਿਗੁਰੂ ਪਾਤਸ਼ਾਹ ਨੇ ਬੜੇ ਪਿਆਰ ਨਾਲ ਕੱਲ੍ਹ ਆਪ ਨੇ ਸੁਣਿਆ, ਪੰਜਾਂ ਸਿੰਘਾਂ ਕੋਲੋਂ ਅੰਮ੍ਰਿਤ ਛਕਣ ਦਾ ਹੁਕਮ ਦਿੱਤਾ, ਹੁਕਮਨਾਮੇ ਲਿਖ ਕੇ ਭੇਜੇ ਦੂਰ ਦਰਾੜ, ਜਿਸ ਹੁਕਮਨਾਮਿਆਂ ਦੀ ਇੱਕ ਨਕਲ ਆਪ ਨੇ ਕੱਲ੍ਹ ਸਰਵਣ ਕੀਤੀ ਕਿ ਉਸ ਦੇ ਵਿੱਚ ਮਹਾਰਾਜ ਨੇ ਕੀ ਕੀ ਸਾਨੂੰ ਉਪਦੇਸ਼ ਦਿੱਤਾ ਹੈ। ਸੋ ਇਸ ਤਰ੍ਹਾਂ ਮਹਾਰਾਜ ਰਹਿਮਤਾਂ ਕਰ ਰਹੇ ਸੀ। ਜੁੜੀ ਹੋਈ ਸੰਗਤ ਦੇ ਵਿੱਚੋਂ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਗੁਰਸਿੱਖ ਉੱਠ ਕੇ ਖੜਾ ਹੋਇਆ, ਹੱਥ ਜੋੜੇ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਬੇਨਤੀ, ਇੱਕ ਅਰਦਾਸ ਕਰਨ ਲੱਗਿਆ ਹੈ।
ਅਗਰ ਪ੍ਰਭੂ ਕੇ ਬਿਨਤੀ ਕਰੀ।
ਸਤਿਗੁਰਾਂ ਦੇ ਹਜ਼ੂਰ ਹਾਜ਼ਰੀ ਦੇ ਵਿੱਚ ਹੱਥ ਜੋੜ ਕੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਇਉਂ ਜੋਦੜੀ ਕਰ ਰਿਹਾ ਹੈ।
ਸਾਚੇ ਪਾਤਸ਼ਾਹ ਤੁਮ ਪਾਸ।
ਆਖਿਆ ਹੀ ਸੱਚੇ ਪਾਤਸ਼ਾਹ, ਬਖਸ਼ਿਸ਼ਾਂ ਦੇ ਦਾਤੇ ਕਲਗੀਧਰ ਪਿਤਾ ਜੀਓ,
ਸੁਣੀਐ ਕਰੋ ਏਕ ਅਰਦਾਸ।
ਕਿਰਪਾ ਕਰਕੇ ਮੈਂ ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਨ ਲੱਗਿਆ ਹਾਂ, ਮੇਰੀ ਬੇਨਤੀ ਸੁਣੋ ਜੀ।
ਏਕ ਮਸੰਦ ਗਇਓ ਘਰ ਮੇਰੇ।
ਇੱਕ ਵਾਰੀ ਇੱਕ ਮਸੰਦ ਮੇਰੇ ਘਰ ਪਹੁੰਚਿਆ ਸੀ।
ਹੇਰਤ ਉਠਿਓ ਦੀਨ ਘਨੇਰੇ।
ਜਦੋਂ ਮੈਂ ਦੇਖਿਆ ਕਿ ਗੁਰੂ ਕਾ ਮਸੰਦ ਆਇਆ ਹੈ, ਸਿੱਖ ਆਇਆ ਹੈ, ਮੈਂ ਉਹਨੂੰ ਆਇਆਂ ਦੇਖ ਕੇ ਬੜੀ ਜਲਦੀ ਪਿਆਰ ਦੇ ਨਾਲ ਬਾਹਲੀ ਸ਼ਰਧਾ ਨਾਲ ਉੱਠ ਕੇ ਖੜਾ ਹੋਇਆ।
ਕਰ ਬੰਦਨ ਸਾਦਰ ਬੈਠਾਇਓ।
ਪਹਿਲਾਂ ਬੰਦਨਾ ਕੀਤੀ, ਨਮਸਕਾਰ ਕੀਤੀ, ਫਿਰ ਆਦਰ ਦੇ ਨਾਲ ਪਲੰਘਾ ਡਾਹ ਕੇ ਉੱਤੇ ਬਿਠਾਇਆ।
ਜਥਾ ਸ਼ਕਤ ਮੈਂ ਆਸਨ ਕਰਾਇਓ।
ਫਿਰ ਜਥਾ ਸ਼ਕਤ ਜੋ ਮੇਰੇ ਘਰ ਦੇ ਵਿੱਚ ਸਰਦਾ ਪੁੱਜਦਾ ਸੀ ਉਹਦੇ ਮੁਤਾਬਕ ਭੋਜਨ ਤਿਆਰ ਕੀਤਾ, ਭੋਜਨ ਛਕਾ ਛਕਾਇਆ ਹੈ।
ਹਾਥ ਜੋਰ ਮੈਂ ਕਹਿਓ ਛਕੀਜੈ।
ਜਦੋਂ ਭੋਜਨ ਤਿਆਰ ਕਰਕੇ ਥਾਲੇ 'ਚ ਰੱਖ ਕੇ ਅੱਗੇ ਰੱਖਿਆ, ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਕੇ ਸਿੱਖੋ, ਗੁਰੂ ਦਾ ਰੂਪ ਹੋ ਆਪ, ਇਹ ਭੋਜਨ ਛਕੋ, ਲੰਗਰ ਛਕੋ।
ਖੁਸ਼ੀ ਗੁਰੂ ਦਿਸ ਤੇ ਕਰ ਦੀਜੈ।
ਕਿਰਪਾ ਕਰਕੇ ਲੰਗਰ ਭੋਜਨ ਛਕ ਕੇ ਪ੍ਰਵਾਨ ਕਰਕੇ ਖੁਸ਼ੀਆਂ ਬਖਸ਼ੋ। ਇਹ ਮੈਂ ਜਦੋਂ ਬੇਨਤੀ ਕਰੀ,
ਸੁਨਤ ਮਸੰਦ ਕੋਪ ਕਰ ਪਾਖਿਓ।
ਜਿਹੜਾ ਉਹ ਸਿੱਖ ਮਸੰਦ ਆਇਆ ਹੋਇਆ ਸੀ ਸਾਡੇ ਘਰ, ਉਹ ਬੜੇ ਕ੍ਰੋਧ ਦੇ ਵਿੱਚ ਆ ਗਿਆ, ਗੁੱਸੇ 'ਚ ਆ ਕੇ ਬੋਲਣ ਲੱਗਿਆ।
ਕੋ ਗੁਰ ਮਾਰੇ ਕਿਆ ਕਰ ਰਾਖਿਓ।
ਸਤਿਗੁਰੂ ਮਹਾਰਾਜ ਨੂੰ ਸਿੱਖ ਦੱਸ ਰਿਹਾ, ਸੱਚੇ ਪਾਤਸ਼ਾਹ ਮੈਨੂੰ ਕਹਿਣ ਲੱਗਿਆ, ਗੁਰੂ ਦੇ ਮਾਰਿਆ ਤੂੰ ਇਹ ਕੀ ਬਣਾ ਰੱਖਿਆ ਹੈ?
ਦਾਲ ਰੋਟ ਕਾ ਚੈ ਛਕਾਵਨ।
ਤੂੰ ਸਾਨੂੰ ਇਹ ਦਾਲ ਰੋਟੀ ਖਵਾਉਣੀ ਚਾਹੁੰਦਾ ਹੈ। ਇਹ ਗੱਲਾਂ ਮੈਨੂੰ ਮਸੰਦ ਨੇ ਕਹੀਆਂ।
ਆ ਹੁਣ ਵੀ ਇੱਕ ਦਿਨ ਅਸੀਂ ਦੱਸ ਰਹੇ ਤੇ ਗਿਆਨੀ ਜੀ ਵੀ, ਉਹ ਕਹਿੰਦੇ ਜਿੱਥੇ ਵੀ ਜਾਂਦੇ ਆ ਉੱਥੇ ਹੀ ਮੂੰਗੀ ਦੀ ਦਾਲ ਸਾਡੇ ਗਲ ਪਈ ਹੋਈ ਆ। ਅਮਰੀਕਾ, ਕੈਨੇਡਾ ਵੀ ਗਏ, ਕਹਿੰਦੇ ਉੱਥੇ ਵੀ ਮੂੰਗੀ ਦੀ ਦਾਲ। ਸੋ ਨਾਲੇ ਆਪਾਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਸੁਣਦੇ ਹਾਂ, ਫਿਰ ਵੀ ਅਸੀਂ ਇਹਨਾਂ ਗੱਲਾਂ ਨੂੰ ਕਰਨ ਤੋਂ ਹਟਦੇ ਨਹੀਂ ਹਾਂ। ਤਾਂ ਇਹ ਸਿੱਖ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਨੂੰ ਦੱਸ ਰਿਹਾ ਹੈ ਕਿ ਉਹ ਮਸੰਦ ਨੇ ਕਿਹਾ ਕਿ ਤੂੰ ਕਿੱਥੇ ਰੋਟੀਆਂ ਦਾਲ ਮੇਰੇ ਅੱਗੇ ਲਿਆ ਕੇ ਰੱਖਤੀ,
ਸੋ ਮੈਂ ਕਰੋ ਨਹੀਂ ਕਿਮ ਖਾਵਨ।
ਇਹ ਮੈਂ ਕਿਸੇ ਤਰ੍ਹਾਂ ਨਹੀਂ ਖਾਣਾ ਕਰਾਂਗਾ।
ਗੁਰ ਪ੍ਰਸਾਦ ਕਰੈ ਕਰਾਏ।
ਜੇ ਤੂੰ ਗੁਰ ਪ੍ਰਸਾਦ, ਭਾਵ ਕਿ ਜਿਹੜਾ ਗੁਰੂ ਘਰ ਦੇ ਵਿੱਚ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹਾਂ, ਕੜਾਹੇ, ਜੇ ਤੂੰ ਕੜਾਹ ਪ੍ਰਸ਼ਾਦ ਤਿਆਰ ਕਰੇ
ਤੋ ਪ੍ਰਸੰਨ ਹਵੈ ਕੈ ਲਿਓ ਖਾਏ।
ਤਾਂ ਮੈਂ ਉਹ ਬੜਾ ਖੁਸ਼ ਹੋ ਕੇ ਛਕ ਲਵਾਂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿ ਉਹਨਾਂ ਸਮਿਆਂ 'ਚ ਕੜਾਹ ਪ੍ਰਸ਼ਾਦ ਇਹ ਬਹੁਤ ਵੱਡੀ ਵਸਤੂ ਸੀ, ਅੱਜ ਵੀ ਬਹੁਤ ਵੱਡੀ ਦਾਤ ਹੈ ਇਹ ਗੁਰੂ ਘਰ ਦੇ ਵਿੱਚ। ਇਹਦੇ ਬਰਾਬਰ ਕੋਈ ਵੀ ਚੀਜ਼ ਨਹੀਂ ਹੈ ਦੁਨੀਆ ਦੀ। ਸ਼ੁੱਧ ਵਸਤੂ ਹੈ, ਪਵਿੱਤਰ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਭੋਗ ਲੱਗਦਾ ਹੈ, ਸ਼ੁੱਧਤਾਈ ਦੇ ਨਾਲ ਤਿਆਰ ਹੁੰਦਾ ਹੈ। ਪਰ ਉਹ ਮਸੰਦ ਨੇ ਵੀ ਸਿੱਖ ਨੂੰ ਕਿਹਾ ਵੀ ਜੇ ਤੂੰ ਕੜਾਹ ਪ੍ਰਸ਼ਾਦ ਤਿਆਰ ਕਰਕੇ ਛਕਾਵੇਂ ਫੇਰ ਛਕਾਂਗੇ।
ਸੁਨ ਮਸੰਦ ਬਾਣੀ ਰਸ ਭਰੀ।
ਇਸ ਤਰ੍ਹਾਂ ਸਿੱਖ ਕਹਿਣ ਲੱਗਿਆ, ਮਹਾਰਾਜ ਮੈਂ ਮਸੰਦ ਦੀ ਇਹ ਗੁੱਸੇ ਭਰੀਆਂ ਗੱਲਾਂ ਸੁਣ ਕੇ
ਸਿੱਖਣੀ ਸਹਿਤ ਬਿਨ ਮੈਂ ਕਰੀ।
ਮੈਂ ਆਪਣੀ ਸਿੱਖਣੀ ਸਮੇਤ ਉਸ ਸਿੱਖ ਮਸੰਦ ਨੂੰ ਬੇਨਤੀ ਕੀਤੀ।
ਹਮ ਗਰੀਬ ਕਰ ਦੇਖਣ ਕੀਜੈ।
ਕੀ ਆਖਿਆ ਕਿ ਮਹਾਂਪੁਰਖੋ ਬਾਬਾ ਜੀ, ਤੁਸੀਂ ਸਾਡਾ ਘਰ ਚੰਗੀ ਤਰ੍ਹਾਂ ਦੇਖ ਲੈਣਾ ਕਰੋ, ਚੰਗੀ ਤਰ੍ਹਾਂ ਸਾਡੇ ਘਰ ਦੇ ਵਿੱਚ ਅੰਦਰ ਜਾ ਕੇ
ਜੋ ਨਿਕਸੈ ਲੈ ਖਾਵਨ ਕੀਜੈ।
ਘਰ ਦੇ ਅੰਦਰ ਜਾਓ, ਭਾਂਡੇ ਫਰੋਲੋ, ਜੋ ਵੀ ਸਾਡੇ ਘਰ ਦੇ ਵਿੱਚੋਂ ਤੁਹਾਨੂੰ ਚੰਗੀ ਵਸਤੂ ਜਿਹੜੀ ਵੀ ਮਿਲ ਜਾਵੇ ਉਹ ਲੈ ਕੇ ਤੁਸਾਂ ਨੇ ਛਕ ਲੈਣੀ।
ਪੁਨ ਮਸੰਦ ਬੋਲਿਓ ਹੰਕਾਰੀ।
ਫਿਰ ਵੀ ਉਹ ਮਸੰਦ ਬੜਾ ਹੰਕਾਰੀ ਸੀ, ਹੰਕਾਰ ਦੇ ਗੁੱਸੇ ਵਿੱਚ ਬੋਲਦਾ ਹੈ।
ਆਗਿਆ ਹਮਕੋ ਗੁਰੂ ਉਚਾਰੀ।
ਕੀ ਆਖਿਆ ਉਹਨੇ ਵੀ ਸਾਨੂੰ ਸਤਿਗੁਰਾਂ ਦੀ ਆਗਿਆ ਹੈ
ਸਿੱਖ ਕੇ ਸਿੱਖ ਕੇ ਘਰ ਜਿਸ ਕੇ ਚਲ ਜਾਵੋ।
ਵੀ ਜਦੋਂ ਵੀ ਕਿਸੇ ਗੁਰਸਿੱਖ ਦੇ ਘਰੇ ਜਾਵੋ,
ਬਿਨਾ ਤਿਹਾਵਲ ਅਪਰ ਨਾ ਖਾਵੋ।
ਬਾ ਕੜਾਹ ਪ੍ਰਸ਼ਾਦ ਤੇ ਹਾਵਲ ਕਿਉਂ ਕਿ ਤਿੰਨੇ ਵਸਤੂਆਂ ਹੁੰਦੀਆਂ ਨੇ, ਘਿਓ, ਆਟਾ ਤੇ ਚੀਨੀ, ਵੀ ਤਿਹਾਵਲ ਕੜਾਹ ਪ੍ਰਸ਼ਾਦ ਤੋਂ ਬਿਨਾਂ ਹੋਰ ਨਹੀਂ ਕੁਝ ਖਾਣਾ, ਇਹੀ ਛਕਣਾ ਹੈ।
ਸਤਿਗੁਰ ਪਾਤਸ਼ਾਹ ਮੈਂ ਸੁਨ ਕਰ।
ਹੇ ਸੱਚੇ ਪਾਤਸ਼ਾਹ, ਜਦੋਂ ਉਹਨੇ ਇਹ ਗੱਲ ਆਖੀ ਤੇ ਮੈਂ ਉਹਦੀ ਇਹ ਕਹੀ ਹੋਈ ਗੱਲ ਸੁਣ ਕੇ
ਤ੍ਰਿਆ ਕੋ ਲੈਂਗੋ ਗਹਿਣੇ ਧਰ ਕਰ।
ਫਿਰ ਮੈਂ ਘਰਵਾਲੀ ਨਾਲ ਰਾਏ ਕੀਤੀ। ਮੇਰੇ ਘਰਵਾਲੀ ਦੇ ਕੋਲ ਇੱਕ ਲਹਿੰਗਾ ਸੀ ਜਿਹੜਾ ਘਰੇ ਰੱਖਿਆ ਹੋਇਆ ਸੀ, ਉਹ ਲਹਿੰਗਾ ਅਸੀਂ ਗਹਿਣੇ ਧਰਿਆ ਲਿਜਾ ਕੇ।
ਕਰਿਓ ਕਰਾਹੋ ਤਾਹੇ ਅਚਵਾਇਓ।
ਇੱਕ ਲਹਿੰਗਾ ਵੇਚ ਕੇ ਪੈਸੇ ਲੈ ਕੇ ਫਿਰ ਮੈਂ ਘਿਓ ਲੈ ਕੇ ਆਇਆ, ਮਿੱਠਾ ਲੈ ਕੇ ਆਇਆ, ਫਿਰ ਕੜਾਹ ਪ੍ਰਸ਼ਾਦ ਤਿਆਰ ਕਰਕੇ ਛਕਾਇਆ।
ਦੇ ਅਰਦਾਸ ਬਿਦਾ ਕਰ ਆਇਓ।
ਉਹਦੇ ਵਿੱਚੋਂ ਕੁਝ ਪੈਸੇ ਅਰਦਾਸ ਦੇ ਵੀ ਦਿੱਤੇ, ਫਿਰ ਇਉਂ ਵਿਦਾਇਗੀ ਦਿੱਤੀ ਸਿੱਖ ਨੂੰ, ਮਸੰਦ ਨੂੰ।
ਇਸ ਪ੍ਰਕਾਰ ਦੁਖ ਦੇਤ ਘਨੇਰੇ।
ਮਹਾਰਾਜ ਇਸ ਤਰ੍ਹਾਂ ਜਿਹੜੇ ਆਪ ਦੇ ਭੇਜੇ ਹੋਏ ਮਸੰਦ ਸਾਡੇ ਘਰਾਂ ਵਿੱਚ ਜਾਂਦੇ ਨੇ, ਉਹ ਇਸ ਤਰੀਕੇ ਨਾਲ ਸਾਨੂੰ ਦੁੱਖ ਦਿੰਦੇ ਨੇ।
ਝਿਰਕਤ ਬੋਰ ਜਾਤ ਜਿਸ ਬੇਰੇ।
ਜਦੋਂ ਸਾਡੇ ਘਰਾਂ ਵਿੱਚ ਜਾਂਦੇ ਨੇ ਸਿੱਖਾਂ ਦੇ ਦਸਵੰਧ ਲੈਣ, ਤਾਂ ਫਿਰ ਉਦੋਂ ਝਿੜਕਾਂ ਮਾਰਦੇ ਨੇ।
ਹੁਕਮ ਆਪ ਕੋ ਹੋਵੈ ਜੈਸੇ।
ਮਹਾਰਾਜ ਹੁਣ ਅੱਗੇ ਆਪ ਜੀ ਦਾ ਜਿਸ ਤਰ੍ਹਾਂ ਵੀ ਹੁਕਮ ਹੋਵੇ,
ਸੰਗਤ ਸਗਰੀ ਵਰਤੈ ਤੈਸੇ।
ਅਸੀਂ ਆਪ ਜੀ ਦੀ ਸੰਗਤ ਹਾਂ, ਉਸੇ ਤਰ੍ਹਾਂ ਵਰਤਾਂਗੇ।
ਸੁਨ ਸਿੱਖਨ ਕੋ ਦੁਖ ਤਿਸ ਬੇਰਾ।
ਸਤਿਗੁਰੂ ਕਲਗੀਧਰ ਮਹਾਰਾਜ ਬਾਜਾਂ ਵਾਲੇ ਸਤਿਗੁਰੂ ਇਹ ਸਿੱਖਾਂ ਦਾ ਦੁੱਖ ਦੇਖ ਕੇ
ਅਰਨ ਬਰਨ ਮੁਖ ਕੋਪ ਘਨੇਰਾ।
ਕਲਗੀਧਰ ਮਹਾਰਾਜ ਜੀ ਨੂੰ ਜੋਸ਼ ਆ ਗਿਆ, ਜਲਾਲ ਚੜ੍ਹ ਗਿਆ ਸਤਿਗੁਰੂ ਮਹਾਰਾਜ ਦੇ ਚਿਹਰੇ ਤੇ।
ਸਭ ਪ੍ਰਤ ਹੁਕਮ ਕਰਿਓ ਗੁਰ ਤਬੈ।
ਕਲਗੀਧਰ ਮਹਾਰਾਜ ਨੇ ਉਸ ਸਮੇਂ ਫਿਰ ਸਾਰੀਆਂ ਸਿੱਖ ਸੰਗਤਾਂ ਨੂੰ ਹੁਕਮ ਕੀਤਾ।
ਲੂਟ ਮਸੰਦਨ ਕੋ ਲਿਓ ਸਬੈ।
ਮਹਾਰਾਜ ਕਹਿਣ ਲੱਗੇ ਵੀ ਗੁਰਸਿੱਖੋ, ਐਸੇ ਜਿਹੜੇ ਮਸੰਦ ਤੰਗ ਕਰਨ ਵਾਲੇ ਨੇ ਉਹਨਾਂ ਨੂੰ ਲੁੱਟ ਲੈਣਾ ਕਰੋ।
ਘਰ ਤੇ ਦਿਓ ਨਿਕਾਸ ਕਰ ਮਾਰ।
ਜਦੋਂ ਘਰੇ ਜਾਣ ਤੰਗ ਕਰਨ ਤਾਂ ਡਰਨਾ ਨਹੀਂ ਹੈ, ਉਹਨਾਂ ਨੂੰ ਕੁੱਟ ਕੇ ਬਾਹਰ ਕੱਢ ਦੇਣਾ ਹੈ।
ਨਹਿ ਦੀਜੈ ਤਿਨ ਗੁਰ ਕੀ ਕਾਰ।
ਉਹਨਾਂ ਨੂੰ ਕਦੇ ਵੀ ਕਾਰ ਭੇਟਾ ਵੀ ਨਹੀਂ ਦੇਣੀ।
ਸੁਆਨ ਮਨੰਦ ਮਸੰਦ ਬਿਲੰਦੇ।
ਇੱਥੇ ਮਹਾਰਾਜ ਕਹਿ ਰਹੇ ਨੇ ਇਹ ਤਾਂ ਸਵਾਨ ਹੁੰਦਾ ਕੁੱਤਾ ਵੀ ਕੁੱਤਿਆਂ ਦੀ ਨਿਆਈਂ ਹੋ ਗਏ ਹਨ, ਕਿਉਂਕਿ ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ। ਜਿਹੜਾ ਸਾਡੇ ਅੰਦਰ ਲਾਲਚ ਹੈ ਨਾ, ਲਾਲਚ ਨੂੰ ਸਤਿਗੁਰੂ ਮਹਾਰਾਜ ਬਾਣੀ ਦੇ ਵਿੱਚ ਕੁੱਤੇ ਦਾ ਦਰਜਾ ਦਿੰਦੇ ਨੇ। ਉਹ ਮਨੁੱਖ ਮਨੁੱਖ ਨਹੀਂ ਰਹਿ ਜਾਂਦਾ। ਜਿਹੜਾ ਲਾਲਚੀ ਲੋਭੀ ਹੋ ਜਾਂਦਾ ਹੈ, ਉਹ ਕੁੱਤੇ ਦੇ ਨਿਆਈਂ ਹਲਕਾਇਆ ਬਣ ਜਾਂਦਾ ਹੈ। ਕਹਿੰਦੇ ਕਿਉਂ ਤੂੰ ਕੁੱਤੇ ਵਾਂਗੂ ਭੱਜਿਆ ਫਿਰਦਾ, ਦਿਨ ਰਾਤ ਮਰਦਾ ਫਿਰਦਾ, ਇਹ ਲਾਲਚ ਨੂੰ ਛੱਡ ਵੀ ਦੇ।
ਇਸ ਤਰ੍ਹਾਂ ਕਲਗੀਧਰ ਮਹਾਰਾਜ ਕਹਿ ਰਹੇ ਨੇ। ਸਾਰੀਆਂ ਸੰਗਤਾਂ ਬੈਠੀਆਂ ਨੇ, ਮਸਾਂ ਇਹ ਗੁਰਸਿੱਖ ਦੀ ਬੇਨਤੀ ਸੁਣ ਕੇ ਮਹਾਰਾਜ ਕਹਿਣ ਲੱਗੇ, ਜਿਹੜੇ ਐਸੇ ਲਾਲਚੀ ਨੇ ਉਹਨਾਂ ਨੂੰ ਬਾਹਰ ਕੱਢੋ, ਘਰੇ ਨਾ ਵੜਨ ਦਿਓ। ਇੱਕਣੀ ਕਰਦੇ ਹਾਂ ਆਪਾਂ, ਜਦੋਂ ਕੋਈ ਕੁੱਤਾ ਆਉਂਦਾ ਫਿਰ ਆਪਾਂ ਡੰਡਾ ਹੀ ਫੇਰਦੇ ਹਾਂ ਉਹਨਾਂ ਤੇ, ਜੇ ਬਾਹਰ ਕੇ ਆ ਜੇ ਫਿਰ ਉਹਨੂੰ ਤਾਂ ਮਾਰਨ ਤੱਕ ਜਾਂਦੇ ਹਾਂ। ਸੋ ਇਸ ਤਰ੍ਹਾਂ ਇਹ ਪ੍ਰਮਾਣ ਹਨ ਜੇ ਸਾਡੇ ਸਮਝ ਆ ਜਾਣ। ਸਤਿਗੁਰੂ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਮਸੰਦਾਂ ਨੂੰ ਮੋੜਨ ਦਾ ਘਰੋਂ ਖਾਲੀ, ਕਿ ਇਹ ਮਸੰਦਾਂ ਨੂੰ ਹੁਣ ਅੱਜ ਤੋਂ ਕਾਰ ਭੇਟਾ ਨਹੀਂ ਦੇਣੀ ਹੈ,
ਸਿੱਖਨ ਕਟ ਕਟ ਖਾਵੈ ਮੰਦੇ।
ਕਿਉਂਕਿ ਮੰਦੀ ਮੱਤ ਵਾਲੇ ਨੇ ਤਾਂ ਸਿੱਖਾਂ ਨੂੰ ਕੱਟ ਕੱਟ ਵੱਢ ਵੱਢ ਖਾਂਦੇ ਨੇ ਕੁੱਤਿਆਂ ਦੀ ਨਿਆਈ।
ਲਿਓ ਲਸ਼ਟਕਾ ਸਿਰ ਪਰ ਮਾਰ।
ਇਸ ਤਰ੍ਹਾਂ ਇਹਨਾਂ ਦੇ ਲਸ਼ਟਕਾ ਮੈਨੇ ਸੋਟੀ ਲੈ ਕੇ ਜਦੋਂ ਵੀ ਆਉਣ ਸਿਰ ਵਿੱਚ ਮਾਰਨੀ,
ਕੂਕਰ ਕੀ ਬਿਦ ਬਹਿਰ ਨਿਕਾਰ।
ਕੁੱਤੇ ਦੀ ਨਿਆਈ ਬਾਹਰ ਕੱਢ ਦੇਣਾ ਹੈ।
ਜਿਸ ਗੁਰ ਪਾਪੀ ਤੇ ਸਿੱਖ ਦੁਖੀ।
ਇੱਥੇ ਜਿਹੜਾ ਗੁਰ ਸ਼ਬਦ ਕਵੀ ਨੇ ਵਰਤਿਆ ਹੈ, ਇਹ ਮਸੰਦ ਲਈ ਵਰਤਿਆ ਹੈ। ਜਿਹੜੇ ਐਸੇ ਮਸੰਦ ਗੁਰੂ ਘਰ ਵੱਲੋਂ ਜਿਨ੍ਹਾਂ ਨੂੰ ਮਸਨਦੀ ਦਿੱਤੀ ਗਈ, ਸਥਾਪਨਾ ਕੀਤੀ ਗਈ, ਫਿਰ ਸੰਗਤਾਂ ਇਹਨਾਂ ਨੂੰ ਵੀ ਗੁਰੂ ਸਮਾਨ ਸਮਝਦੀਆਂ ਸੀ ਵੀ ਇਹੋ ਜਿਹੇ ਲੋਕਾਂ ਤੋਂ ਜਦੋਂ ਸਿੱਖ ਹੀ ਦੁਖੀ ਹੈ, ਜਿਹਨੂੰ ਗੁਰੂ ਮੰਨ ਲਿਆ ਉਹਨਾਂ ਤੋਂ ਵੀ ਸਿੱਖ ਦੁਖੀ ਹੈ।
ਵਿੱਚ ਪਰਲੋਕ ਕਿਆ ਕਰ ਹੈ ਸੁਖੀ।
ਜਦੋਂ ਇੱਥੇ ਦੁਖੀ ਕਰ ਰਿਹਾ, ਅੱਗੇ ਪਰਲੋਕ 'ਚ ਇਹ ਲੋਕ ਕਿਸੇ ਨੂੰ ਕੀ ਸੁਖੀ ਕਰਨਗੇ? ਉੱਥੇ ਵੀ ਇਹ ਸੁਖੀ ਨਹੀਂ ਕਰ ਸਕਦੇ।
ਵਿੱਚ ਦਰਗਾਹ ਸਹਾਇਕ ਕਹਾਂ।
ਦਰਗਾਹ ਦੇ ਵਿੱਚ ਇਹਨਾਂ ਨੇ ਕਿਸੇ ਦੇ ਕੀ ਸਹਾਈ ਹੋਣਾ, ਇਹ ਤਾਂ ਲਾਲਚ ਤੇ ਲੋਭ ਦੇ ਮਾਰੇ ਹੋਏ ਨੇ।
ਜਿਸ ਗੁਰ ਤੇ ਦੁਖ ਲਹੈ ਨਿਤ ਇਹਾਂ।
ਜਿਸ ਤੋਂ ਇੱਥੇ ਹੀ ਦੁੱਖ ਮਿਲ ਰਿਹਾ ਹੈ, ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ। ਜਿਹੜਾ ਇੱਥੇ ਦੁਖੀ ਕਰ ਰਿਹਾ ਸਿੱਖਾਂ ਨੂੰ ਗੁਰੂ, ਉਹ ਅੱਗੇ ਕੀ ਤਾਰੂਗਾ? ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਬਚਨ ਕੀਤੇ ਵੀ ਆਪ ਵੀ ਡੁੱਬ ਜਾਂਦੇ ਨੇ, ਆਪਣੇ ਚੇਲਿਆਂ ਸੇਵਕਾਂ ਨੂੰ ਵੀ ਡੋਬ ਦਿੰਦੇ ਹਨ।
ਗੁਰੂ ਹੁਕਮ ਸਿੰਘਨ ਸੁਨ ਪਾਇਓ।
ਕਲਗੀਧਰ ਮਹਾਰਾਜ ਦਾ ਕੀਤਾ ਹੋਇਆ ਹੁਕਮ ਫਿਰ ਹੁਣ ਸਿੰਘਾਂ ਨੇ ਸੁਣ ਲਿਆ ਹੈ,
ਬੰਦ ਮਸੰਦ ਲੀਨ ਸਮੁਦਾਇਓ।
ਕਿਉਂਕਿ ਅਨੰਦਪੁਰ ਸਾਹਿਬ ਵੀ ਬਹੁਤ ਘਰ ਸਨ ਐਸੇ ਮਸੰਦਾਂ ਦੇ, ਜਿੱਥੇ ਜਿੱਥੇ ਫਿਰ ਇਹ ਮਸੰਦ ਜਾਂਦੇ ਫਿਰ ਗੁਰਸਿੱਖ ਇਹਨਾਂ ਨੂੰ ਦਬਲ ਦਿੰਦੇ। ਸਿੱਖਾਂ ਨੂੰ ਵੀ ਪਤਾ ਸੀ ਵੀ ਕਿਹੜਾ ਮਸੰਦ ਚੰਗਾ, ਆਪਾਂ ਨੂੰ ਪਤਾ ਹੀ ਹੁੰਦਾ ਸੰਗਤ ਦੇ ਵਿੱਚ ਵੀ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ, ਜਦੋਂ ਆਪਾਂ ਹਰ ਟਾਈਮ ਵਰਤਦੇ ਹਾਂ। ਉਦੋਂ ਤਾਂ ਫਿਰ ਮਹਾਰਾਜ ਨੇ ਖਾਲਸਾ ਸਾਜ ਦਿੱਤਾ ਸੀ, ਖਾਲਸੇ ਨੂੰ ਹੁਕਮ ਸੀ, ਚੜਾ ਚੜ੍ਹਾਈ ਸੀ ਪੂਰੀ ਖਾਲਸੇ ਦੀ। ਫਿਰ ਜਿਹੜੇ ਦਾ ਪਤਾ ਲੱਗਦਾ ਸੀ ਫਿਰ ਉਹਨੂੰ ਸਜ਼ਾ ਦਿੰਦੇ। ਇਹ ਉਹ ਜਿਹੜੇ ਇਸ ਤਰ੍ਹਾਂ ਦੇ ਮਸੰਦ ਸੀ ਉਹਨਾਂ ਨੂੰ ਫਿਰ ਬੰਨ੍ਹ ਲਿਆ।
ਉਤੋ ਪਦਾਰਥ ਜੇ ਤਕ ਪਾਸ।
ਜਿੰਨਾ ਕੋਲ ਪਦਾਰਥ ਸੀ ਉਹ ਵੀ ਖੋਹ ਲਿਆ ਸਿੱਖਾਂ ਨੇ,
ਲੀਨੋ ਲੂਟ ਸਮੇਤ ਆਵਾਸ।
ਘਰ ਸਮੇਤ ਲੁੱਟ ਲੈ ਕੇ ਤੁਸੀਂ ਤਾਂ ਗੁਰੂ ਦਾ ਹੀ ਖੋਹ ਕੇ ਲਿਆ ਕੇ ਬਣਾਇਆ ਹੈ। ਇਸ ਤਰ੍ਹਾਂ ਦਾ ਫਿਰ ਗੁਰਸਿੱਖਾਂ ਨੇ, ਸਿੰਘਾਂ ਨੇ ਇਹ ਮਸੰਦਾਂ ਦਾ ਹਵਾਲ ਕੀਤਾ।
ਕਿਤਕ ਦਿਵਸ ਬੰਧਨ ਕਰ ਰਾਖੇ।
ਇਹ ਕਾਈ ਦਿਨ ਕਈ ਫਿਰ ਬੰਨ੍ਹ ਕੇ ਵੀ ਰੱਖੇ।
ਬਾਰ ਬਾਰ ਬੇਨਤੀ ਪੁਨ ਭਾਖੇ।
ਬਾਰ-ਬਾਰ ਫਿਰ ਇਹਨਾਂ ਨੇ ਬੇਨਤੀਆਂ ਕੀਤੀਆਂ।
ਕੇਤਕ ਮਾਸ ਬਿਤੇ ਤਬ ਸ਼ੋਰੇ।
ਕਈ ਮਹੀਨੇ ਬਾਅਦ ਫਿਰ ਛੱਡ ਦਿੱਤੇ ਗਏ।
ਆਏ ਗੁਰੂ ਟਿਕ ਚਰਨ ਨਿਹੋਰੇ।
ਫਿਰ ਵੀ ਚੰਗੇ ਰਹੇ। ਜਦੋਂ ਸਿੱਖਾਂ ਨੇ ਛੱਡੇ ਫਿਰ ਮਹਾਰਾਜ ਦੇ ਫੇਰ ਚਰਨਾਂ 'ਚ ਆ ਗਏ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਪਹੁੰਚ ਕੇ ਫਿਰ ਇਸ ਤਰ੍ਹਾਂ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਸਿੱਖਾਂ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਮਸੰਦਾਂ ਨੂੰ, ਉਹ ਮਸੰਦ ਫਿਰ ਮਹਾਰਾਜ ਦੇ ਚਰਨਾਂ 'ਚ ਆਏ।
ਦੇਖ ਦਇਆ ਕਰ ਪ੍ਰਭੂ ਬਤਾਇਓ।
ਕਲਗੀਧਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਜੀਆਂ ਨੇ ਬਚਨ ਕੀਤੇ।
ਨੈ ਸਿੱਖਨ ਦੁਖ ਦਿਓ ਕਦਾਇਓ।
ਮਹਾਰਾਜ ਉਹਨਾਂ ਨੂੰ ਦੇਖ ਕੇ ਆਖਿਆ, ਹੁਕਮ ਕੀਤਾ ਕਿ ਅੱਗੋਂ ਵਾਸਤੇ ਉਹ ਸਿੱਖਾਂ ਨੂੰ ਕਦੇ ਦੁੱਖ ਨਹੀਂ ਦੇਣਾ ਹੈ,
ਕਰਹਿ ਭਾਵਨਾ ਦੇ ਅਰਦਾਸ।
ਕਿਉਂਕਿ ਗੁਰਸਿੱਖਾਂ ਦੇ ਅੰਦਰ ਭਾਵਨਾ ਹੁੰਦੀ ਹੈ, ਸ਼ਰਧਾ ਹੁੰਦੀ ਹੈ। ਜੇ ਗੁਰਸਿੱਖ ਕੋਈ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਾਉਂਦਾ ਹੈ,
ਸੋ ਪ੍ਰਸੰਨ ਹੋਏ ਲੀਜੈ ਪਾਸ।
ਮਹਾਰਾਜ ਕਹਿੰਦੇ ਉਹ ਪ੍ਰਸੰਨ ਹੋ ਕੇ ਲੈ ਲਓ, ਧੱਕਾ ਨਾ ਕਰੋ ਕਿਸੇ ਨਾਲ, ਜੋਰ ਜ਼ਬਰਦਸਤੀ ਨਾ ਕਰੋ। ਇਸੇ ਕਰਕੇ ਗੁਰੂ ਘਰ ਦੇ ਵਿੱਚ ਆਪਾਂ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਆਪਣੀ ਮਰਜ਼ੀ ਹੈ। ਦੇਖੋ ਮਹਾਰਾਜ ਤਾਂ ਕਹਿੰਦੇ ਨਹੀਂ ਹੁਣ ਕਿ ਤੂੰ ਕਿੰਨੇ ਪੈਸੇ ਪਾ ਰਿਹਾ। ਆਪਾਂ ਆਪਣੀ ਮਰਜ਼ੀ ਨਾਲ ਚਾਹੇ ਇੱਕ ਪਿਆਨੀ ਵੀ ਮੱਥਾ ਟੇਕ ਲਈਏ, ਚਾਹੇ ਭਾਵੇਂ ਸੌ ਵੀ ਚੜ੍ਹਾ ਦਈਏ, ਹਜ਼ਾਰ ਵੀ ਚੜ੍ਹਾ ਦਈਏ। ਇਉਂ ਸਤਿਗੁਰੂ ਕਲਗੀਧਰ ਮਹਾਰਾਜ ਨੇ ਬਖਸ਼ਿਸ਼ਾਂ ਦੇ ਦਾਤੇ ਸਤਿਗੁਰਾਂ ਨੇ ਆਖਿਆ ਇਹਨਾਂ ਮਸੰਦਾਂ ਨੂੰ ਕਿ ਜੋ ਕੋਈ ਪ੍ਰੇਮ ਨਾਲ ਦਿੰਦਾ, ਸ਼ਰਧਾ ਨਾਲ, ਉਹਦੀ ਜ਼ਰੂਰ ਅਰਦਾਸ ਕਰੋ, ਲੈ ਸਕਦੇ ਹੋ।
ਮੇਰੇ ਨੈ ਮਸੰਦ ਇਹੋ ਜਾਨੋ।
ਇਸ ਤਰ੍ਹਾਂ ਮਹਾਰਾਜ ਨੇ ਗੁਰਸਿੱਖਾਂ ਨੂੰ ਵੀ ਕਿਹਾ ਵੀ ਜਿਹੜਾ ਕੋਈ ਤੁਹਾਡੇ ਨਾਲ ਧੱਕਾ ਕਰਦਾ ਉਹ ਸਾਡਾ ਮਸੰਦ ਨਹੀਂ ਹੈ, ਸਾਡਾ ਸਿੱਖ ਨਹੀਂ ਹੈ।
ਰਾਖਸ਼ ਸਿੱਖਨ ਹੇਤ ਪਛਾਨੋ।
ਉਹ ਤਾਂ ਉਹ ਮੰਨ ਲਓ ਵੀ ਸਿੱਖਾਂ ਦੇ ਲਈ ਇੱਕ ਰਾਖਸ਼ ਦੀ ਨਿਆਈਂ ਹੈ ਜਿਹੜਾ ਜਾ ਕੇ ਘਰੇ ਤੰਗ ਕਰਦਾ ਹੈ।
ਇਤ ਆਦਿਕ ਜਬ ਪ੍ਰਭੂ ਫਰਮਾਇਓ।
ਇਉਂ ਕਲਗੀਧਰ ਮਹਾਰਾਜ ਨੇ ਜਦੋਂ ਇਸ ਤਰ੍ਹਾਂ ਬਚਨ ਕੀਤੇ
ਬ੍ਰਿੰਦ ਮਸੰਦਨ ਸੀਸ ਨਿਵਾਇਓ।
ਤਾਂ ਸਾਰੇ ਮਸੰਦਾਂ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਸਿਰ ਨਵਾਇਆ, ਨਮਸਕਾਰ ਕੀਤੀ। ਜਦੋਂ ਆਪਾਂ ਖਾਲਸਾ ਸ਼ਬਦ ਦੇ ਅਰਥ ਕਰਾਂਗੇ, ਖਾਲਸ ਦਾ ਅਰਥ ਵੀ ਖਾਲਸ, ਸ਼ੁੱਧ, ਪਵਿੱਤਰ। ਖਾਸ ਕਰਕੇ ਇਹ ਅਰਬੀ ਸ਼ਬਦ ਹੈ।
ਜਿਹੜੀ ਰਾਜਿਆਂ ਦੀ ਜਾਂ ਸਰਦਾਰਾਂ ਦੀ ਜ਼ਮੀਨ ਹੋਇਆ ਕਰਦੀ ਸੀ, ਜਿਹੜੀ ਖਾਲਸ ਜ਼ਮੀਨ ਹੁੰਦੀ ਉਹਦੀ ਆਪਣੀ ਹੁੰਦੀ ਵੀ ਇਹ ਮੇਰੀ ਹੈ, ਇਹ 'ਤੇ ਕੋਈ ਟੈਕਸ ਨਹੀਂ ਲੱਗਦਾ ਹੈ। ਜਿਹਨੂੰ ਆਪਾਂ ਹਾਲਾ ਬਟਾਈ ਅੱਗੇ ਲਾਉਂਦੇ ਹੁੰਦੇ, ਜਿਹਨੂੰ ਮਾਮਲਾ ਵੀ ਕਹਿੰਦੇ ਹੁੰਦੇ, ਵੀ ਉਹ 'ਤੇ ਕੋਈ ਮਾਮਲਾ ਨਹੀਂ ਹੈ। ਉਹ ਖਾਲਸ ਹੁੰਦੀ, ਉਹ ਲਿਖੀ ਜਾਂਦੀ ਵੀ ਖਾਲਸ ਸ਼ੁੱਧ, ਵੀ ਇਹ ਰਾਜੇ ਦੀ ਆਪਣੀ ਧਰਤੀ ਜਾਂ ਇਹ ਸਰਦਾਰ ਦੀ ਆਪਣੀ ਧਰਤੀ ਹੈ, ਇਹ 'ਤੇ ਕੋਈ ਟੈਕਸ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਖਾਲਸਾ ਸਿੰਘ ਸਜ ਜਾਂਦਾ ਹੈ, ਉਹ ਕਲਗੀਧਰ ਮਹਾਰਾਜ ਦਾ ਉਹ ਸ਼ੁੱਧ ਹੈ, ਉਹ 'ਤੇ ਫਿਰ ਕਿਸੇ ਦਾ ਟੈਕਸ ਨਹੀਂ ਲੱਗਦਾ ਹੈ। ਜੇ ਲੱਗਦਾ ਉਹਦੀ ਆਪਣੀ ਸ਼ਰਧਾ ਤੇ ਭਾਵਨਾ ਦੇ ਨਾਲ ਹੈ ਕਿ ਉਹਨੇ ਗੁਰੂ ਘਰ ਦੇ ਵਿੱਚ ਆਪਣੀ ਇੱਛਾ ਅਨੁਸਾਰ ਦਸਵੰਧ ਕਿਵੇਂ ਕੱਢਣਾ, ਫਰਜ਼ ਬਣਦਾ ਸਾਡਾ ਦਸਵੰਧ ਕੱਢਣ ਦਾ, ਪਰ ਕੋਈ ਆ ਕੇ ਕਹਿ ਨਹੀਂ ਸਕਦਾ ਕਿ ਤੂੰ ਇੰਨੇ ਪੈਸੇ ਦੇ ਤੇ ਤੂੰ ਇੰਨੇ ਲੈਣੇ ਨੇ, ਐਂ ਨਹੀਂ ਕੋਈ ਲਾ ਸਕਦਾ ਟੈਕਸ। ਸੋ ਇਸ ਤਰ੍ਹਾਂ ਕਲਗੀਧਰ ਮਹਾਰਾਜ ਨੇ ਉਸ ਸਮੇਂ ਤੋਂ ਜਿਹੜੀ ਮਸੰਦ ਪ੍ਰਥਾ ਗੁਰੂ ਅਮਰਦਾਸ, ਗੁਰੂ ਰਾਮਦਾਸ ਮਹਾਰਾਜ ਵੇਲੇ ਤੋਂ ਜ਼ਿਆਦਾ ਚੱਲੀ ਸੀ ਸਿੱਖ ਸੰਗਤਾਂ ਵਿੱਚ, ਉਦੋਂ ਉਹ ਮਸੰਦ ਵੀ ਬੰਦਗੀ ਵਾਲੇ ਸੀ, ਨਾਮ ਜ-, ਨਾਮ ਜਪਣ ਵਾਲੇ, ਨਾਮ ਦੇ ਰਸੀਏ ਸੀ। ਕਲਗੀਧਰ ਮਹਾਰਾਜ ਦੇ ਇਤਿਹਾਸ ਦੇ ਵਿੱਚ ਵੀ ਅੱਗੇ ਜਾ ਕੇ ਆਉਣਾ, ਬਹੁਤ ਮਸੰਦਾਂ ਦੇ ਨਾਮ ਆਉਣੇ ਨੇ ਜਿਹੜੇ ਪੂਰੀ ਬੰਦਗੀ ਕਰਨ ਵਾਲੇ ਸੀ, ਜਿਨ੍ਹਾਂ ਨੂੰ ਮਹਾਰਾਜ ਨੇ ਵਰ ਵੀ ਦਿੱਤੇ, ਬਖਸ਼ਿਸ਼ਾਂ ਦਿੱਤੀਆਂ। ਅੱਜ ਵੀ ਉਹਨਾਂ ਦੇ ਸਥਾਨ, ਉਹਨਾਂ ਦੀਆਂ ਬੰਦਸ਼ਾਂ ਚੱਲਦੀਆਂ ਨੇ। ਸਾਰੇ ਨਹੀਂ ਹੋਇਆ ਕਰਦੇ, ਥੋੜ੍ਹੇ ਹੋਇਆ ਕਰਦੇ ਜਿਹੜੇ ਖਰਾਬੀਆਂ ਕਰਨ ਵਾਲੇ ਹੁੰਦੇ ਨੇ, ਉਹਦੇ ਕਰਕੇ ਫਿਰ ਦੂਸਰੇ ਵੀ ਬਦਨਾਮ ਹੋ ਜਾਂਦੇ ਨੇ। ਜਿਵੇਂ ਗਲਤੀ ਤਾਂ ਇੱਕ ਕਰਦਾ, ਸਾਰੇ ਸਿੱਖਾਂ ਨੂੰ ਬਦਨਾਮ ਕਰ ਦਿੰਦੇ ਹਾਂ ਆਪਾਂ ਵੀ ਫਲਾਣੇ ਨੇ ਐਂ ਕਰਤਾ। ਇਸੇ ਤਰ੍ਹਾਂ ਉਦੋਂ ਵੀ ਇਹ ਮਸੰਦਾਂ 'ਚ ਵੀ ਤਾਂ ਹੀ ਇਸ ਤਰ੍ਹਾਂ ਦਾ ਨਿਘਾਰ ਆਇਆ। ਕੁਛ ਸਨ ਜਿਹੜੇ ਗਲਤੀਆਂ ਕਰਦੇ ਸੀ, ਉਹਨਾਂ ਨੂੰ ਮਹਾਰਾਜ ਨੇ ਸੋਧਾ ਵੀ ਲਾਇਆ, ਪਰ ਜਿਹੜੇ ਸੱਚੇ ਮਸੰਦ ਸਨ ਉਹਨਾਂ ਨੂੰ ਸੱਚੀ ਦਾੜ੍ਹੀ ਕਰਕੇ ਸਤਿਕਾਰ ਵੀ ਦਿੱਤਾ ਮਹਾਰਾਜ ਨੇ, ਸੋਭਾ ਵੀ ਦਿੱਤੀ, ਉਹਨਾਂ ਨੂੰ ਵਰ ਵੀ ਦਿੱਤੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਹੁਣ ਬਖਸ਼ਿਸ਼ਾਂ ਦੇ ਦਾਤੇ ਕਹਿ ਰਹੇ ਨੇ ਵੀ ਅੱਗੋਂ ਵਾਸਤੇ ਮੇਰੀ ਜਿਹੜੀ ਸਿੱਖ ਸੰਗਤ ਹੈ ਹੁਣ ਦੇ ਸਕਦੀ ਆ ਮਸੰਦਾਂ ਨੂੰ ਜੇ ਕੋਈ ਭਾਵਨਾ ਵਾਲਾ ਹੈ, ਨਹੀਂ ਸਿੱਧਾ ਹੀ ਮੇਰਾ ਖਾਲਸਾ ਜੋ ਵੀ ਦਸਵੰਧ ਹੈ ਸਿੱਧਾ ਹੀ ਗੁਰੂ ਘਰ ਆ ਕੇ ਪਾਵੇ, ਗੁਰੂ ਘਰ ਨਾਲ ਜੁੜੇ, ਸਿੰਘ ਸਜੇ, ਸਿੱਧਾ ਡਾਇਰੈਕਟ ਕਨੈਕਸ਼ਨ। ਮਹਾਰਾਜ ਨੇ ਫਿਰ ਉਸ ਸਮੇਂ ਤੋਂ ਮਸੰਦਾਂ ਨਾਲੋਂ ਤੋੜ ਕੇ ਆਪਣੇ ਨਾਲ ਖਾਲਸੇ ਨੂੰ ਜੋੜਨਾ ਕੀਤਾ, ਸਿੰਘ ਸਜਾ ਕੇ।
ਪਾਤਸ਼ਾਹੋ ਅਬ ਬਖਸ਼ਨ ਕਰੋ।
ਫਿਰ ਇਹ ਮਸੰਦਾਂ ਨੇ ਵੀ ਬੇਨਤੀ ਕੀਤੀ, ਕਹਿੰਦੇ ਮਹਾਰਾਜ ਸਾਨੂੰ ਹੁਣ ਬਖਸ਼ ਦਿਓ, ਹੁਣ ਤੱਕ ਜਿਹੜੀਆਂ ਗਲਤੀਆਂ ਹੋ ਗਈਆਂ, ਕਿਉਂਕਿ ਭੁੱਲਿਆ ਨਾ ਜਾਣੀਏ ਜੇ ਮੁੜ ਕੇ ਰਾਹ ਪੈ ਜੇ। ਇਨਸਾਨ ਗਲਤੀਆਂ ਦਾ ਪੁਤਲਾ, ਆਪਾਂ ਵੀ ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਕਰਦੇ ਹਾਂ ਰੋਜ਼, ਪਰ ਜਦੋਂ ਆਪਾਂ ਗੁਰੂ ਦੇ ਦਰ ਤੇ ਢਹਿ ਪਵਾਂਗੇ ਨਾ, ਫਿਰ ਸਤਿਗੁਰੂ ਬਖਸ਼ਿੰਦਾ ਬਖਸ਼ਦਾ ਹੈ। ਇਹਨਾਂ ਨੇ ਫਿਰ ਬੇਨਤੀ ਕੀਤੀ ਸਾਰਿਆਂ ਨੇ।
ਪਿਛਲੀ ਭੂਲ ਨਾ ਹੀਏ ਮੈਂ ਧਰੋ।
ਮਹਾਰਾਜ ਸੱਚੇ ਪਾਤਸ਼ਾਹ, ਜੋ ਪਿਛਲੀਆਂ ਗਲਤੀਆਂ ਹੋ ਗਈਆਂ ਉਹ ਹੁਣ ਆਪਣੇ ਹਿਰਦੇ ਵਿੱਚ ਨਾ ਰੱਖੋ। ਅਬ ਕੀ ਬਾਰ ਬਖਸ਼ ਬੰਦੇ ਕੋ, ਵੀ ਮਹਾਰਾਜ ਹੁਣ ਬਖਸ਼ ਦਿਓ। ਇਉਂ ਫਿਰ ਬੇਨਤੀਆਂ ਕਰਦੇ ਹਨ।
ਹੁਕਮ ਆਪ ਕੋ ਭਾ ਅਬ ਐਸੇ।
ਹੇ ਸੱਚੇ ਪਾਤਸ਼ਾਹ, ਹੁਣ ਜੋ ਆਪ ਜੀ ਦਾ ਹੁਕਮ ਹੋ ਗਿਆ ਹੈ,
ਸਿੱਖਨ ਸਾਥ ਬਰਤ ਹੈ ਤੈਸੇ।
ਮਹਾਰਾਜ ਹੁਣ ਅਸੀਂ ਗੁਰਸਿੱਖਾਂ ਦੇ ਨਾਲ ਉਸੇ ਤਰ੍ਹਾਂ ਰਹਾਂਗੇ ਜਿਵੇਂ ਆਪ ਜੀ ਨੇ ਅੱਜ ਤੋਂ ਹੁਣ ਹੁਕਮ ਕਰ ਦਿੱਤਾ ਹੈ।
ਜੋ ਦੇਵੇਂਗੇ ਕਰ ਕੈ ਭਾਉ।
ਜਿਹੜੇ ਗੁਰਸਿੱਖ ਪ੍ਰੇਮ ਦੇ ਨਾਲ ਸਾਨੂੰ ਸੱਦਣਗੇ, ਪ੍ਰੇਮ ਦੇ ਨਾਲ ਕਹਿਣਗੇ ਵੀ ਇਹ ਗੁਰੂ ਕਾ ਦਸਵੰਧ ਹੈ ਭਾਈ ਸਿੱਖੋ ਲੈ ਕੇ ਜਾਓ, ਫੇਰ ਅਸੀਂ ਉਸ ਗੁਰਸਿੱਖਾਂ ਕੋਲ ਜਾਵਾਂਗੇ ਲੈਣ ਵਾਸਤੇ।
ਕਰ ਕੈ ਹਰਖ ਲੈ ਸੋ ਖਾਓ।
ਤਾਂ ਅਸੀਂ ਵੀ ਜਿਹੜਾ ਗੁਰਸਿੱਖ ਦਊ ਪ੍ਰੇਮ ਦੇ ਨਾਲ, ਉਹ ਗੁਰਸਿੱਖ ਤੋਂ ਲੈ ਕੇ ਅਸੀਂ ਆਪਣੀ ਵੀ ਉਪਜੀਵਕਾ ਕਰਾਂਗੇ।
ਇਕ ਪਸ਼ਚਾਤ ਬਹੁਤ ਕਿਉ ਮਾਰੇ।
ਮਹਾਰਾਜ ਪਰ ਜੇ ਹੁਣ ਇੱਕ ਨੇ ਦੋ ਚਾਰ ਨੇ ਕੰਮ ਕੀਤਾ ਹੈ, ਸਾਡੇ ਸਾਰਿਆਂ ਦੇ ਉੱਤੇ ਮਾਰ ਪਈ ਹੈ, ਪਰ ਹੁਣ ਸਾਰਿਆਂ ਨੂੰ ਸਾਨੂੰ ਸਜ਼ਾ ਮਿਲ ਗਈ ਹੈ।
ਬਖਸ਼ੋ ਖੋਟੇ ਖਰੇ ਤੁਮਾਰੇ।
ਮਹਾਰਾਜ ਭਾਵੇਂ ਖੋਟੇ ਆ ਭਾਵੇਂ ਖਰੇ ਆ, ਤੁਹਾਡੇ ਆ ਤੇਰਿਆਂ ਦੀ ਤੈਨੂੰ ਲਾਜ, ਗੁਰੂ ਗਰੀਬ ਨਵਾਜ। ਇਹੋ ਮਹਾਰਾਜ ਨੂੰ ਬੇਨਤੀ ਕੀਤੀ।
ਸ਼੍ਰੀ ਮੁਖ ਬੋਲੇ ਸੁਨਿਓ ਭਾਈ।
ਕਲਗੀਧਰ ਮਹਾਰਾਜ ਫਿਰ ਬੋਲਦੇ ਬਚਨ ਕਰਦੇ ਹਨ ਇਹਨਾਂ ਮਸੰਦਾਂ ਨੂੰ ਸਾਰੀ ਸੰਗਤ ਦੇ ਵਿੱਚ ਹੀ।
ਸਿੱਖ ਸਦਕੋ ਹੇਤ ਸਦਾਈ।
ਮਹਾਰਾਜ ਕਹਿਣ ਲੱਗੇ, ਭਾਈ ਗੁਰਸਿੱਖ ਦਾ ਜਿਹੜਾ ਸਿਦਕ ਹੈ, ਸਿੱਖੀ ਸਿਦਕ ਦੀ ਹੈ। ਸਿੱਖ ਸਿਦਕ ਕੋ ਹੋਤ ਸਦਾਈ। ਸਦੀਵ ਕਾਲ ਜਿਹੜਾ ਸਿੱਖ ਹੈ ਉਹ ਸਿਦਕ ਦਾ ਹੈ। ਜੇ ਸਾਡੇ ਅੰਦਰ ਸਿਦਕ ਨਹੀਂ ਤਾਂ ਸਿੱਖੀ ਨਹੀਂ ਹੈ। ਸਿੱਖੀ ਸਿਦਕ ਨਾਲ ਹੀ ਨਿਭਦੀ ਹੈ। ਅਰਦਾਸ 'ਚ ਵੀ ਆਪਾਂ ਰੋਜ਼ ਕਹਿੰਦੇ ਹਾਂ, ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭੇ, ਮੰਗ ਮੰਗਦੇ ਹਾਂ। ਮਹਾਰਾਜ ਕਹਿਣ ਲੱਗੇ, ਸਿੱਖੋ ਜਿਹੜਾ ਸਿੱਖ ਹੈ ਉਹ ਸਿਦਕ ਦੇ ਨਾਲ ਹੈ।
ਕਲੂ ਕਾਲ ਅਬ ਓਰੇ ਠਾਟਾ।
ਕਿਉਂਕਿ ਹੁਣ ਕਲਯੁਗ ਦਾ ਸਮਾਂ ਹੈ, ਕਲਯੁਗ ਦੇ ਠਾਠ, ਕਲਯੁਗ ਨੇ ਆਪਣਾ ਜਿਹੜਾ ਜ਼ੋਰ ਵਰਤਾਇਆ ਹੋਇਆ ਹੈ।
ਗੁਰੂ ਘਰ ਬਿਖੈ ਨਾ ਤਨ ਕੋ ਘਾਟਾ।
ਪਾਤਸ਼ਾਹ ਕਹਿਣ ਲੱਗੇ, ਗੁਰੂ ਨਾਨਕ ਦਾ ਘਰ ਹੈ, ਇੱਥੇ ਕਿਸੇ ਗੱਲ ਦਾ ਘਾਟਾ ਨਹੀਂ ਹੈ। ਕਿਉਂਕਿ ਮਸੰਦਾਂ ਦੇ ਮਨ ਦੇ ਵਿੱਚ ਇਹ ਸੀ ਵੀ ਅਸੀਂ ਸਿੱਖਾਂ ਕੋਲ ਜਾਂਦੇ ਹਾਂ, ਦਸਵੰਧ ਲੈ ਕੇ ਆਉਂਦੇ ਹਾਂ, ਤਾਂ ਗੁਰੂ ਕੀਆਂ ਫੌਜਾਂ ਨੂੰ ਤਨਖਾਹਾਂ ਮਿਲਦੀਆਂ ਨੇ, ਤਾਂ ਲੰਗਰ ਚੱਲਦੇ ਨੇ, ਤਾਂ ਹੀ ਘੋੜੇ ਖਰੀਦੇ ਜਾਂਦੇ ਨੇ, ਤਾਂ ਹੀ ਸ਼ਸਤਰ ਬਣਦੇ ਨੇ। ਇਹਨਾਂ ਨੂੰ ਭੁਲੇਖਾ ਸੀ ਇਸ ਗੱਲ ਦਾ। ਸਤਿਗੁਰੂ ਮਹਾਰਾਜ ਤਦੇ ਕਹਿ ਰਹੇ ਨੇ, ਗੁਰੂ ਨਾਨਕ ਦਾ ਘਰ ਹੈ, ਇੱਥੇ ਕਿਸੇ ਦਾ ਚਲਾਇਆ ਨਹੀਂ ਚੱਲਦਾ ਹੈ, ਚੱਲਦਾ ਵੀ ਨਹੀਂ। ਸਾਧ ਸੰਗਤ ਜੀ, ਇਹ ਸਾਨੂੰ ਆਪਣੇ ਮਨ ਦੇ ਵਿੱਚ ਕਈ ਵਾਰੀ ਵਹਿਮ ਹੋ ਜਾਂਦਾ ਵੀ ਖਣੀ ਮੈਂ ਚਲਾ ਰਿਹਾ, ਪਰ ਇਹ ਤਾਂ ਉਹਦੀ ਕਿਰਪਾ ਹੁੰਦੀ ਹੈ, ਉਹ ਮਨ 'ਚ ਵਸਦਾ ਹੈ। ਉਹ ਤਾਂ ਜਿਹਤੇ ਮਰਜ਼ੀ ਸਿਰ ਤੇ ਹੱਥ ਰੱਖ ਕੇ ਜਿਹਤੋਂ ਮਰਜ਼ੀ ਜੋ ਮਰਜ਼ੀ ਕਰਾ ਦੇਵੇ, ਉਹ ਸ਼ਕਤੀਆਂ ਦਾ ਮਾਲਕ ਹੈ। ਇਸ ਤਰ੍ਹਾਂ ਸਤਿਗੁਰੂ ਕਲਗੀਧਰ ਮਹਾਰਾਜ ਕਹਿਣ ਲੱਗੇ, ਮਸੰਦਾਂ ਦੇ ਮਨ ਦਾ ਭਰਮ ਕੱਢਦੇ ਹੋਏ ਕਿ ਗੁਰੂ ਨਾਨਕ ਦਾ ਘਰ ਹੈ, ਇੱਥੇ ਕਿਸੇ ਵੀ ਗੱਲ ਦਾ ਕੋਈ ਵੀ ਘਾਟਾ ਨਹੀਂ ਹੈ।
ਸਿੱਖ ਕੇ ਘਰ ਤੁਮ ਬਿਨਾ ਬੁਲਾਏ।
ਸਿੱਖਾਂ ਦੇ ਘਰੇ ਤੁਸੀਂ ਬਿਨਾਂ ਬੁਲਾਏ
ਨਹਿ ਪਹੁੰਚੈ ਕੁਛ ਲੀਨ ਕਦਾਏ।
ਕਦੇ ਵੀ ਤੁਸੀਂ ਨੇ ਬਿਨਾਂ ਬੁਲਾਇਆ ਨਹੀਂ ਜਾਣਾ ਹੈ।
ਬ੍ਰਿੰਦ ਮਸੰਦ ਬੰਦ ਹੋਏ ਗਏ।
ਸਾਰੇ ਮਸੰਦ ਫਿਰ ਉਸ ਸਮੇਂ ਤੋਂ ਮਸੰਦੀ ਸੀ ਜਿਹੜੀ ਉਹ ਬੰਦ ਕਰ ਦਿੱਤੀ ਸਤਿਗੁਰੂ ਮਹਾਰਾਜ ਨੇ, ਤੇ ਮਸੰਦ ਵੀ ਫਿਰ ਘਰਾਂ 'ਚ ਜਾਣਾ ਬੰਦ ਹੋ ਗਏ।
ਧਨ ਬਿਨ ਭੂਖ ਮਰਤ ਪੁਨ ਭਏ।
ਪਰ ਫਿਰ ਇਹਨਾਂ ਨੂੰ ਮਸੰਦਾਂ ਨੂੰ ਇਹ ਗੱਲ ਔਖੀ ਹੋ ਗਈ, ਕਿਉਂਕਿ ਪਹਿਲਾਂ ਤਾਂ ਮਹਾਰਾਜ ਦੇ ਹੁਕਮ ਨਾਲ ਜਾਂਦੇ ਸੀ, ਦਸਵੰਧ ਲੈਂਦੇ ਸੀ, ਦਸਵੰਧ ਗੁਰੂ ਘਰ 'ਚ ਵੀ ਚੜਾਉਂਦੇ ਤੇ ਆਪਣਾ ਵੀ ਪੇਟ ਪਾਲਦੇ ਸੀ, ਆਪਣੇ ਵੀ ਮਕਾਨ ਬਣਾਉਂਦੇ, ਬੱਚਿਆਂ ਦੀ ਪਰਵਰਿਸ਼ ਕਰਦੇ। ਪਰ ਹੁਣ ਮਹਾਰਾਜ ਨੇ ਬੰਦ ਕਰ ਦਿੱਤਾ ਜਾਣਾ। ਜਾਣਾ ਬੰਦ ਹੋਣ ਦੇ ਨਾਲ ਮਾਇਆ ਮਿਲਣੀ ਬੰਦ ਹੋ ਗਈ। ਹੁਣ ਫਿਰ ਇਹਨਾਂ ਨੂੰ ਵੀ ਇਸ ਗੱਲ ਦਾ, ਜਿਵੇਂ ਜਦੋਂ ਮਾਇਆ ਜਿੱਥੋਂ ਆਉਣੀ ਬੰਦ ਹੋ ਜਾਵੇ ਫਿਰ ਔਖਾ ਹੋ ਹੀ ਜਾਂਦਾ ਹੈ। ਹੁਣ ਆਪਾਂ ਹੀ ਲਾ ਲਓ ਕਿਸੇ ਨੌਕਰੀ ਤੇ ਲੱਗੇ ਹੋਏ ਹਾਂ, ਨੌਕਰੀ ਬੰਦ ਹੋ ਜੇ ਆਪਣਾ ਵੀ ਤਾਂ ਫਿਰ ਪਰਿਵਾਰ ਦਾ ਔਖਾ ਹੀ ਕੰਮ ਚੱਲਦਾ ਹੈ। ਇਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਹੁਣ ਦੁਖੀ ਹੋਏ।
ਸ਼੍ਰੀ ਗੁਜਰੀ ਟਿਗ ਕਬ ਕਬ ਜਾਵੈ।
ਹੁਣ ਕਦੇ ਕਦੇ ਧੰਨ ਮਾਤਾ ਗੁਜਰੀ ਜੀਆਂ ਕੋਲ ਜਾਂਦੇ ਨੇ ਬੇਨਤੀ ਕਰਨ ਵਾਸਤੇ।
ਅਨੇਕ ਭਾਂਤ ਕੀ ਬਾਤ ਬਨਾਵੈ।
ਅਨੇਕਾਂ ਪ੍ਰਕਾਰ ਦੀਆਂ ਫੇਰ ਵੀ ਗੱਲਾਂ ਤਿਆਰ ਕਰਦੇ ਹਨ ਵੀ ਸਤਿਗੁਰੂ ਮਹਾਰਾਜ ਨੂੰ ਮਨਾਇਆ ਜਾਵੇ, ਸਾਡਾ ਤੋਰੀ ਫੁਲਕਾ ਫੇਰ ਚੱਲ ਪਵੇ।
ਕਹਾ ਖਰਚ ਚਾਲੈ ਗੁਰ ਘਰ ਕੇ।
ਕਹਿਣ ਲੱਗੇ ਵੀ ਗੁਰੂ ਘਰ ਦਾ ਖਰਚ ਕਿਵੇਂ ਚੱਲੂਗਾ, ਸਤਿਗੁਰੂ ਮਹਾਰਾਜ ਨੇ ਸਾਡੀ ਮਸੰਦੀ ਬੰਦ ਕਰ ਦਿੱਤੀ ਹੈ, ਅਸੀਂ ਦਸਵੰਧ ਲਿਆਉਂਦੇ ਸੀ, ਇਹ ਹੁਣ ਦਸਵੰਧ ਲਿਆਉਣਾ ਅਸੀਂ ਬੰਦ ਕਰ ਦਿੱਤਾ ਹੈ, ਇਹ ਐਡਾ ਵੱਡਾ ਗੁਰੂ ਘਰ ਦਾ ਖਰਚ ਕਿਵੇਂ ਚੱਲੂ। ਉਹੀ ਗੱਲ ਫਿਰ ਇਹਨਾਂ ਨੇ ਮਾਤਾ ਜੀਆਂ ਕੋਲ ਆਖੀ ਜਾ ਕੇ,
ਜੇ ਆਨਤ ਸੇ ਰੋਕਨ ਕਰਕੇ।
ਜੇ ਕਿਉਂਕਿ ਸਤਿਗੁਰੂ ਮਹਾਰਾਜ ਨੇ ਹੁਣ ਸਾਰਿਆਂ ਨੂੰ ਸਾਨੂੰ ਰੋਕ ਦਿੱਤਾ ਹੈ,
ਉਗਰ ਸੁਭਾਉ ਜਾਨ ਗੁਰ ਕੇਰਾ।
ਕਿਉਂਕਿ ਸਤਿਗੁਰੂ ਮਹਾਰਾਜ ਦਾ ਜਿਹੜਾ ਸੁਭਾਅ ਹੈ ਬਹੁਤ ਤੇਜ਼ ਹੈ।
ਨਹੀਂ ਜ਼ਿਕਰ ਕਰਤੀ ਹੋਏ ਨੇਰਾ।
ਧੰਨ ਮਾਤਾ ਮਾਤਾ ਗੁਜਰੀ ਜੀ ਸਾਰਾ ਕੁਝ ਜਾਣਦੇ ਸੀ। ਸਾਧ ਸੰਗਤ ਜੀ ਬ੍ਰਹਮ ਗਿਆਨੀ ਸਨ। ਕਲਗੀਧਰ ਮਹਾਰਾਜ ਨੇ ਆਪ ਆਪਣੀ ਕਲਮ ਦੇ ਨਾਲ ਲਿਖਿਆ ਮਾਤਾ ਜੀਆਂ ਨੂੰ, ਜਿਹੜੇ ਹਰ ਸਮੇਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਦੇ ਸੀ, ਉਹ ਗੱਲਾਂ ਸੁਣ ਲੈਂਦੇ ਸੀ ਮਸੰਦਾਂ ਦੀਆਂ, ਪਰ ਸਤਿਗੁਰੂ ਮਹਾਰਾਜ ਨੂੰ ਨਹੀਂ ਸੀ ਕਹਿੰਦੇ। ਕਦੇ ਕਦੇ ਕੋਈ ਕੋਈ ਬਚਨ ਮਹਾਰਾਜ ਨਾਲ ਕਰਦੇ ਹੁੰਦੇ।
ਤੋ ਚਾਹਤ ਸੁਤ ਕੋ ਸਮਝਾਵਨ।
ਇਸ ਤਰ੍ਹਾਂ ਚਾਹੁੰਦੇ ਸਨ ਮਸੰਦਾਂ ਦੇ ਆਖੇ ਲੱਗ ਕੇ ਕਿ ਮੈਂ ਗੋਬਿੰਦ ਰਾਏ ਜੀਆਂ ਨੂੰ, ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲਾਲ ਜੀ ਕਹਿ ਕੇ ਬੁਲਾਇਆ ਕਰਦੇ ਸੀ ਮਾਤਾ ਜੀ, ਇਉਂ ਵੀ ਉਹਨਾਂ ਨੂੰ ਕੁਝ ਸਮਝਾਈਏ
ਏਕਤ ਆਗੈ ਕਰੋ ਸੁਨਾਵਨ।
ਵੀ ਇਸ ਤਰ੍ਹਾਂ ਜਦੋਂ ਇਕਾਂਤ ਹੋਣਗੇ, ਇਕੱਲੇ ਹੋਣਗੇ, ਫੇਰ ਉਹਨਾਂ ਨਾਲ ਬਚਨ ਕਰਾਂਗੇ। ਇਹ ਮਾਤਾ ਮਾਤਾ ਗੁਜਰੀ ਜੀ ਆਪਣੇ ਮਨ ਦੇ ਵਿੱਚ ਵਿਚਾਰਦੇ ਨੇ। ਸੋ ਆਓ ਸਮੇਂ ਦੀ ਸਮਾਪਤੀ ਹੈ, ਅਗਲਾ ਇਤਿਹਾਸ ਕੱਲ੍ਹ ਨੂੰ ਸਰਵਣ ਕਰਨਾ। ਹੋਈਆਂ ਭੁੱਲਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਨੇ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਤੋ ਚਾਹਤ ਸੁਤ ਕੋ ਸਮਝਾਵਨ।
ਏ ਕਥ ਆਗੈ ਕਰੋ ਸੁਨਾਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।